ਦੇਖੋ ਜੀ, ਇਹ ਤਾਂ ਕਾਨੂੰਨ ਵਿਵਸਥਾ ਦਾ ਪੂਰੀ ਤਰ੍ਹਾਂ ਫੇਲਿਅਰ ਆ ਵੀ ਇੱਕ ਵਕੀਲ ਤੇ ਹਮਲਾ ਹੋਇਆ ਹੋਵੇ, ਸਾਰੇ ਪੰਜਾਬ ਦੀਆਂ ਕਚਹਿਰੀਆਂ ਬੰਦ ਪਈਆਂ ਹੋਣ ਤੇ ਆ ਸਾਡੀ ਖੰਨਾ ਕਚਹਿਰੀ, ਮੇਰਾ ਖਿਆਲ ਜਿੱਦਾਂ ਨਵਾਂ ਸਾਲ ਚੜ੍ਹਿਆ, ਇਹ ਸ਼ਾਇਦ 2 ਜਾਂ 3 ਦਿਨ ਇੱਥੇ ਖੁੱਲ੍ਹੀ ਆ ਕੋਰਟ, ਬਾਕੀ ਸਾਰੇ ਦਿਨ ਲਗਾਤਾਰ ਸਟ੍ਰਾਈਕਾਂ ਚੱਲ ਰਹੀਆਂ ਨੇ। ਸਾਰੇ ਪੰਜਾਬ ਦੇ ਵਿੱਚ ਕੋਰਟਾਂ ਬੰਦ ਪਈਆਂ ਨੇ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਸਾਡਾ ਫਤਿਹਗੜ੍ਹ ਡਿਸਟ੍ਰਿਕਟ ਦਾ, ਉਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜਿਵੇਂ ਕੋਈ ਫਰਕ ਹੀ ਨਹੀਂ ਹੁੰਦਾ ਉਹਨਾਂ ਨੂੰ ਇਸ ਗੱਲ ਦਾ। ਕਾਨੂੰਨ ਵਿਵਸਥਾ ਦੀ ਹਾਲਤ ਹੋਰ ਖਰਾਬ ਹੋਣ ਦੇ ਆਸਾਰ ਲੱਗ ਰਹੇ ਨੇ, ਜਿਸ ਤਰ੍ਹਾਂ ਦੇ ਪ੍ਰਭਾਵ ਦੇ ਵਿੱਚ ਇਹ ਸਾਡੇ ਪੁਲਿਸ ਦੇ ਅਫਸਰ ਇਹ ਸਰਕਾਰ ਦੇ ਪ੍ਰਭਾਵ 'ਚ ਆਏ ਹੋਏ।
ਅੱਛਾ ਜੀ, ਇਹ ਲਗਾਤਾਰ ਸਾਡਾ 24 ਦਸੰਬਰ ਤੋਂ ਸਾਡਾ ਰੈਗੂਲਰ ਚੱਲਦਾ ਆ ਰਿਹਾ ਜੀ, ਪਰ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਦੋਸ਼ੀਆਂ ਦੇ ਖਿਲਾਫ। 2 ਤਰੀਕ ਨੂੰ ਅਸੀਂ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਮਿਲੇ ਸੀ। ਉਹਨਾਂ ਨੇ ਸਾਨੂੰ ਭਰੋਸਾ ਜਤਾਇਆ ਵੀ ਅਸੀਂ ਇੱਕ ਦੋ ਦਿਨ ਦੇ ਵਿੱਚ ਵਿੱਚ ਐਕਸ਼ਨ ਲਵਾਂਗੇ ਇਹਨਾਂ ਦੇ ਖਿਲਾਫ। ਉਸ ਤੋਂ ਬਾਅਦ 3 ਤਰੀਕ ਨੂੰ ਸਾਡੇ ਜਿਹੜੇ ਵਕੀਲ ਸਾਹਿਬ ਨੇ, ਐਡਵੋਕੇਟ ਹਸਨਦੀਪ ਸਿੰਘ ਜੀ, ਉਹਨਾਂ ਦੀ ਸਟੇਟਮੈਂਟ ਲਿਖੀ ਗਈ, ਪਰ ਹਾਲੇ ਤੱਕ ਵੀ ਜਿਹੜੀ ਫਤਿਹਗੜ੍ਹ ਪੁਲਿਸ ਹੈ, ਇਨ ਐਕਸ਼ਨ 'ਚ ਹੈ ਜੀ। ਹਾਲੇ ਤੱਕ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ, ਜਿਸ ਦੇ ਰਿਗਾਰਡਿੰਗ ਅਸੀਂ ਪ੍ਰੋਟੈਸਟ ਰੱਖਿਆ ਹੋਇਆ ਜੀ। ਤੇ ਕੱਲ ਵੀ ਸਾਡੀ ਇੱਥੇ ਡਿਸਟ੍ਰਿਕਟ ਲੈਵਲ ਤੇ ਲੁਧਿਆਣਾ ਡਿਸਟ੍ਰਿਕਟ ਔਰ ਫਤਿਹਗੜ੍ਹ ਡਿਸਟ੍ਰਿਕਟ, ਇਹ ਕੱਲ ਹੜਤਾਲ ਰਹੀ ਹੈ, ਕੰਮ ਬੰਦ ਰਿਹਾ ਅਦਾਲਤਾਂ ਦਾ। ਤੇ ਅੱਜ ਵੀ ਜਿਹੜੀ ਹੈਗੀ ਸਟੇਟ ਲੈਵਲ ਦੀ ਕਾਲ ਹੈ ਔਰ ਸਾਨੂੰ ਪੂਰਾ ਹੈਗਾ ਜਿਹੜਾ ਪੂਰੇ ਪੰਜਾਬ ਭਰ ਚੋਂ ਪੂਰਾ ਹੁੰਗਾਰਾ ਮਿਲ ਰਿਹਾ ਔਰ ਸਾਡੇ ਵਕੀਲ ਸਾਥੀ ਸਾਹਿਬਾਨ ਸਾਰੇ ਫਤਿਹਗੜ੍ਹ ਸਾਹਿਬ ਉੱਥੇ ਇਕੱਠੇ ਹੋ ਰਹੇ ਜੀ, ਪੰਜਾਬ ਦੇ ਪ੍ਰਧਾਨ ਔਰ ਸੈਕਟਰੀ ਸਾਰੇ ਉੱਥੇ। ਜੋ ਵੀ ਫਰਦਰ ਕੋਰਸ ਆਫ ਐਕਸ਼ਨ ਹੋਊਗਾ ਜੀ, ਤੇ ਅਸੀਂ ਉਹਦੇ ਨਾਲ ਚੱਲਾਂਗੇ।
ਦੇਖੋ ਜੀ, ਇਹ ਤਾਂ ਕਾਨੂੰਨ ਵਿਵਸਥਾ ਦਾ ਪੂਰੀ ਤਰ੍ਹਾਂ ਫੇਲਿਅਰ ਆ ਵੀ ਇੱਕ ਵਕੀਲ ਤੇ ਹਮਲਾ ਹੋਇਆ ਹੋਵੇ, ਸਾਰੇ ਪੰਜਾਬ ਦੀਆਂ ਕਚਹਿਰੀਆਂ ਬੰਦ ਪਈਆਂ ਹੋਣ ਤੇ ਆ ਸਾਡੀ ਖੰਨਾ ਕਚਹਿਰੀ, ਮੇਰਾ ਖਿਆਲ ਜਿੱਦਾਂ ਨਵਾਂ ਸਾਲ ਚੜ੍ਹਿਆ, ਇਹ ਸ਼ਾਇਦ 2 ਜਾਂ 3 ਦਿਨ ਇੱਥੇ ਖੁੱਲ੍ਹੀ ਆ ਕੋਰਟ, ਬਾਕੀ ਸਾਰੇ ਦਿਨ ਲਗਾਤਾਰ ਸਟ੍ਰਾਈਕਾਂ ਚੱਲ ਰਹੀਆਂ ਨੇ। ਸਾਰੇ ਪੰਜਾਬ ਦੇ ਵਿੱਚ ਕੋਰਟਾਂ ਬੰਦ ਪਈਆਂ ਨੇ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਸਾਡਾ ਫਤਿਹਗੜ੍ਹ ਡਿਸਟ੍ਰਿਕਟ ਦਾ, ਉਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜਿਵੇਂ ਕੋਈ ਫਰਕ ਹੀ ਨਹੀਂ ਹੁੰਦਾ ਉਹਨਾਂ ਨੂੰ ਇਸ ਗੱਲ ਦਾ। ਕਾਨੂੰਨ ਵਿਵਸਥਾ ਦੀ ਹਾਲਤ ਹੋਰ ਖਰਾਬ ਹੋਣ ਦੇ ਆਸਾਰ ਲੱਗ ਰਹੇ ਨੇ, ਜਿਸ ਤਰ੍ਹਾਂ ਦੇ ਪ੍ਰਭਾਵ ਦੇ ਵਿੱਚ ਇਹ ਸਾਡੇ ਪੁਲਿਸ ਦੇ ਅਫਸਰ ਇਹ ਸਰਕਾਰ ਦੇ ਪ੍ਰਭਾਵ 'ਚ ਆਏ ਹੋਏ।
ਅੱਛਾ ਜੀ, ਇਹ ਲਗਾਤਾਰ ਸਾਡਾ 24 ਦਸੰਬਰ ਤੋਂ ਸਾਡਾ ਰੈਗੂਲਰ ਚੱਲਦਾ ਆ ਰਿਹਾ ਜੀ, ਪਰ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਦੋਸ਼ੀਆਂ ਦੇ ਖਿਲਾਫ। 2 ਤਰੀਕ ਨੂੰ ਅਸੀਂ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਮਿਲੇ ਸੀ। ਉਹਨਾਂ ਨੇ ਸਾਨੂੰ ਭਰੋਸਾ ਜਤਾਇਆ ਵੀ ਅਸੀਂ ਇੱਕ ਦੋ ਦਿਨ ਦੇ ਵਿੱਚ ਵਿੱਚ ਐਕਸ਼ਨ ਲਵਾਂਗੇ ਇਹਨਾਂ ਦੇ ਖਿਲਾਫ। ਉਸ ਤੋਂ ਬਾਅਦ 3 ਤਰੀਕ ਨੂੰ ਸਾਡੇ ਜਿਹੜੇ ਵਕੀਲ ਸਾਹਿਬ ਨੇ, ਐਡਵੋਕੇਟ ਹਸਨਦੀਪ ਸਿੰਘ ਜੀ, ਉਹਨਾਂ ਦੀ ਸਟੇਟਮੈਂਟ ਲਿਖੀ ਗਈ, ਪਰ ਹਾਲੇ ਤੱਕ ਵੀ ਜਿਹੜੀ ਫਤਿਹਗੜ੍ਹ ਪੁਲਿਸ ਹੈ, ਇਨ ਐਕਸ਼ਨ 'ਚ ਹੈ ਜੀ। ਹਾਲੇ ਤੱਕ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ, ਜਿਸ ਦੇ ਰਿਗਾਰਡਿੰਗ ਅਸੀਂ ਪ੍ਰੋਟੈਸਟ ਰੱਖਿਆ ਹੋਇਆ ਜੀ। ਤੇ ਕੱਲ ਵੀ ਸਾਡੀ ਇੱਥੇ ਡਿਸਟ੍ਰਿਕਟ ਲੈਵਲ ਤੇ ਲੁਧਿਆਣਾ ਡਿਸਟ੍ਰਿਕਟ ਔਰ ਫਤਿਹਗੜ੍ਹ ਡਿਸਟ੍ਰਿਕਟ, ਇਹ ਕੱਲ ਹੜਤਾਲ ਰਹੀ ਹੈ, ਕੰਮ ਬੰਦ ਰਿਹਾ ਅਦਾਲਤਾਂ ਦਾ। ਤੇ ਅੱਜ ਵੀ ਜਿਹੜੀ ਹੈਗੀ ਸਟੇਟ ਲੈਵਲ ਦੀ ਕਾਲ ਹੈ ਔਰ ਸਾਨੂੰ ਪੂਰਾ ਹੈਗਾ ਜਿਹੜਾ ਪੂਰੇ ਪੰਜਾਬ ਭਰ ਚੋਂ ਪੂਰਾ ਹੁੰਗਾਰਾ ਮਿਲ ਰਿਹਾ ਔਰ ਸਾਡੇ ਵਕੀਲ ਸਾਥੀ ਸਾਹਿਬਾਨ ਸਾਰੇ ਫਤਿਹਗੜ੍ਹ ਸਾਹਿਬ ਉੱਥੇ ਇਕੱਠੇ ਹੋ ਰਹੇ ਜੀ, ਪੰਜਾਬ ਦੇ ਪ੍ਰਧਾਨ ਔਰ ਸੈਕਟਰੀ ਸਾਰੇ ਉੱਥੇ। ਜੋ ਵੀ ਫਰਦਰ ਕੋਰਸ ਆਫ ਐਕਸ਼ਨ ਹੋਊਗਾ ਜੀ, ਤੇ ਅਸੀਂ ਉਹਦੇ ਨਾਲ ਚੱਲਾਂਗੇ।